ਜ਼ਿਆਦਾ ਜਿਹੜੀ ਅਸੀਂ ਗੱਲ ਕਰ ਰਹੇ ਸੀ, ਜਿਹੜੇ ਵੱਡੇ ਵਹੀਕਲਸ ਨੇ, ਇਹ ਧੜੱਲੇ ਨਾਲ ਇਹ ਵਹੀਕਲਸ ਨਿਕਲਦੇ ਨੇ ਔਰ ਤਸਵੀਰ ਤੁਸੀਂ ਦੇਖੋ ਕਿ ਨੰਬਰ ਪਲੇਟ ਤੁਹਾਨੂੰ ਇੱਕ ਵੀ ਇਹਨਾਂ ਦੀ ਜਿਹੜੀ ਹੈ ਉਹ ਨਜ਼ਰ ਨਹੀਂ ਆਵੇਗੀ। ਸੋ ਇਹ ਉਹ ਵਹੀਕਲਸ ਨੇ ਜਿਹੜੇ ਲਗਾਤਾਰ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨੇ ਔਰ ਬਹੁਤ ਘੱਟ ਗਿਣਤੀ ਦੇ ਵਿੱਚ ਇਹਨਾਂ 'ਚ ਤੁਹਾਨੂੰ ਨੰਬਰ ਪਲੇਟਾਂ ਉਹ ਦੇਖਣ ਨੂੰ ਮਿਲਣਗੀਆਂ। ਸੋ ਇਹ ਤਸਵੀਰ ਹੈ ਕਿ ਦੇਖੋ ਕਿ ਵਾਹਨ ਆਂਦੇ ਕਿੱਥੋਂ ਨੇ। ਚਾਰ ਤੋਂ ਪੰਜ ਜਿਹੜੇ ਹਾਈਟੈਕ ਨਾਕੇ ਨਿਕਲ ਕੇ ਆਂਦੇ ਨੇ, ਜੇ ਨੰਬਰ ਪਲੇਟ ਲੱਗੀ ਹੈ ਤਾਂ ਉਸ ਦੇ ਨੰਬਰ ਜਿਹੜੇ ਨੇ ਉਹ ਰੇਜ਼ ਕਰ ਦਿੱਤੇ ਜਾਂਦੇ ਨੇ। ਇਹ ਤਸਵੀਰ ਗੁਰਦਾਸਪੁਰ ਤੋਂ ਪਠਾਨਕੋਟ ਇਲਾਕੇ ਦੀਆਂ ਇਹ ਤਸਵੀਰਾਂ ਨੇ। ਜਿਹੜੇ ਵਹੀਕਲਸ, ਇੱਕ ਓਵਰਲੋਡਿੰਗ ਦੇਖੋ, ਉਸ ਤੋਂ ਬਾਅਦ ਇਹਨਾਂ ਦੇ ਪਿੱਛੇ ਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ ਕਿ ਇੱਕ ਵੀ ਨੰਬਰ ਪਲੇਟ ਤੁਸੀਂ ਦੇਖੋਗੇ ਇਹਨਾਂ ਵਾਹਨਾਂ ਦੇ ਉੱਪਰ ਨਜ਼ਰ ਨਹੀਂ ਆਵੇਗੀ। ਔਰ ਇਹ ਇਸੇ ਤਰੀਕੇ ਦੇ ਨਾਲ ਜਿਹੜੇ ਵਾਹਨ ਨੇ, ਹੈਵੀ ਵਹੀਕਲਸ ਨੇ, ਇੱਕ ਵੀ ਕਿਸੇ ਦੀ ਨੰਬਰ ਪਲੇਟ ਜੇ ਤੁਸੀਂ ਦੇਖੋਗੇ ਤਾਂ ਸੁਰੱਖਿਆ ਦੇ ਨਾਲ ਨਹੀਂ ਲੱਗੀ ਹੋਵੇਗੀ ਔਰ ਚਾਰ ਤੋਂ ਪੰਜ ਜਿਹੜੇ ਹਾਈਟੈਕ ਨਾਕੇ ਨੇ, ਇਹ ਜਿਹੜੇ ਵਾਹਨ ਨੇ ਉਹ ਕ੍ਰਾਸ ਕਰਕੇ ਨਿਕਲਦੇ ਨੇ। ਅੰਮ੍ਰਿਤਸਰ ਤੋਂ ਲੈ ਕੇ ਪਠਾਨਕੋਟ ਤੱਕ ਕਿਸ ਤਰੀਕੇ ਦੇ ਨਾਲ ਜਿਹੜੀ ਸੁਰੱਖਿਆ ਜਿਹੜੀ ਹੈ ਇਸ ਸਮੇਂ ਚਾਕ ਚੌਬੰਦ ਕੀਤੀ ਗਈ ਹੈ, ਕਿਉਂਕਿ ਪੰਜਾਬ ਦੇ ਗਵਰਨਰ ਇਹਨਾਂ ਇਲਾਕਿਆਂ ਦੇ ਦੌਰੇ ਦੇ ਉੱਪਰ ਆ ਰਹੇ ਨੇ ਔਰ ਪੰਜਾਬ ਪੁਲਿਸ ਵੱਲੋਂ ਲਗਾਤਾਰ ਸੁਰੱਖਿਆ ਨੂੰ ਕੜੇ ਕਰ ਦਿੱਤਾ ਗਿਆ ਤਾਂ ਕਿ ਜਿਹੜੇ ਵਾਹਨ ਜਿਹੜੇ ਆ ਜਾ ਰਹੇ ਨੇ, ਬਾਹਰੀ ਰਾਜਾਂ ਤੋਂ ਆ ਰਹੇ ਨੇ ਜਾਂ ਫਿਰ ਵਾਹਨ ਜਿਹੜੇ ਲੋਕਲ ਨੇ, ਉਹਨਾਂ ਦੀ ਚੰਗੀ ਤਰੀਕੇ ਨਾਲ ਜਾਂਚ ਕਰਨ ਤੋਂ ਬਾਅਦ ਇੱਥੋਂ ਉਹਨਾਂ ਨੂੰ ਜਿਹੜਾ ਨਿਕਲਣ ਦਿੱਤਾ ਜਾਂਦਾ ਹੈ। ਸੋ ਇਹ ਖਾਸ ਤੌਰ ਤੇ ਜਿਹੜੇ ਵਹੀਕਲਸ ਨੇ, ਇਹਨਾਂ ਦੇ ਵਿੱਚ ਜ਼ਿਆਦਾ ਜਿਹੜੀ ਅਸੀਂ ਗੱਲ ਕਰ ਰਹੇ ਸੀ, ਜਿਹੜੇ ਵੱਡੇ ਵਹੀਕਲਸ ਨੇ, ਇਹ ਕਿਸ ਤਰੀਕੇ ਨਾਲ ਧੜੱਲੇ ਨਾਲ ਇਹ ਵਹੀਕਲਸ ਨਿਕਲਦੇ ਨੇ ਔਰ ਤਸਵੀਰ ਤੁਸੀਂ ਦੇਖੋ ਕਿ ਨੰਬਰ ਪਲੇਟ ਤੁਹਾਨੂੰ ਇੱਕ ਵੀ ਇਹਨਾਂ ਦੀ ਜਿਹੜੀ ਹੈ ਉਹ ਨਜ਼ਰ ਨਹੀਂ ਆਵੇਗੀ। ਔਰ ਖਾਸ ਤੌਰ ਤੇ ਕਿਤੇ ਨਾ ਕਿਤੇ ਜਿਹੜੇ ਹਾਦਸਿਆਂ ਦਾ ਕਾਰਨ ਵੱਡੇ ਵਹੀਕਲ ਜਿਹੜੇ ਬਣ ਰਹੇ ਨੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਇਹ ਪਰੇਸ਼ਾਨੀ ਬਾਕੀ ਵਾਹਨਾਂ ਦੇ ਲਈ ਵੀ ਬਣਦੇ ਹੋਏ ਨਜ਼ਰ ਆ ਰਹੇ ਨੇ। ਸੋ ਇਹ ਉਹ ਵਹੀਕਲਸ ਨੇ ਜਿਹੜੇ ਲਗਾਤਾਰ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨੇ ਔਰ ਬਹੁਤ ਘੱਟ ਗਿਣਤੀ ਦੇ ਵਿੱਚ ਇਹਨਾਂ 'ਚ ਤੁਹਾਨੂੰ ਨੰਬਰ ਪਲੇਟਾਂ ਉਹ ਦੇਖਣ ਨੂੰ ਮਿਲਣਗੀਆਂ। ਸੋ ਇਹ ਵਾਹਨਾਂ ਦੀ ਜਿਹੜੀ ਜਾਂਚ ਹੈ ਉਹ ਪੁਖਤਾ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਵਹੀਕਲਸ ਬਾਹਰੋਂ ਆ ਰਹੇ ਨੇ, ਉਹਨਾਂ ਦੀ ਸੁਰੱਖਿਆ ਜਿਹੜੀ ਹੈ ਯਕੀਨੀ ਜਿਹੜੀ ਬਣਾਈ ਜਾਵੇ ਤਾਂ ਕਿ ਜਿਹੜੇ ਪੰਜਾਬ ਦੇ ਗਵਰਨਰ ਇਹਨਾਂ ਇਲਾਕਿਆਂ ਦੇ ਦੌਰੇ ਦੇ ਉੱਪਰ ਨੇ। ਸੋ ਭਾਜੀ, ਇਹ ਜਿਹੜੀ ਖਾਸ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ, ਇਸ ਦਾ ਮੁੱਖ ਜਿਹੜਾ ਮੰਤਵ ਕੀ ਹੈ ਔਰ ਲਗਾਤਾਰ ਜਿਹੜੀ ਸਵੇਰ ਤੋਂ ਚੈਕਿੰਗ ਜਿਹੜੀ ਜਾਰੀ ਹੈ?
ਇਹ ਸੀਨੀਅਰ ਅਫਸਰ ਵੱਲੋਂ ਹੁਕਮ ਆ ਵੀ ਜਿਹੜੀਆਂ ਵੀ ਗੱਡੀਆਂ ਬਾਹਰ ਦੀਆਂ ਆਉਂਦੀਆਂ ਨੇ, ਕੋਈ ਵੀ ਅਣਪਛਾਤੀ ਚੀਜ਼, ਜਿਵੇਂ ਨਸ਼ਾ ਲਾ ਲਓ ਤੁਸੀਂ, ਇਹ ਪਹਿਲੇ ਇਲੈਕਸ਼ਨਾਂ ਤੋਂ ਪਹਿਲੇ ਤਕਰੀਬਨ ਕੈਸ਼ ਬਹੁਤ ਆਉਂਦਾ ਸੀਗਾ, ਲੋਕ ਲਈ ਆਉਂਦੇ ਸੀ। ਇਸ ਕਰਕੇ ਅਸੀਂ ਬਾਹਰ ਦੇ ਵਹੀਕਲਾਂ ਦੀ ਚੈਕਿੰਗ ਜ਼ਿਆਦਾ ਕਰਦੇ, ਲੋਕਲ ਵੀ ਕਰੀਦੀ ਹੈ।
ਸੋ ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਕਿ ਜਿਸ ਤਰ੍ਹਾਂ ਇਸ ਇਲਾਕੇ ਤੋਂ ਬਹੁਤ ਸਾਰੇ ਵਹੀਕਲ ਜਿਹੜੇ ਨਿਕਲ ਰਹੇ ਨੇ, ਉਹਨਾਂ 'ਚ ਵੱਡੀ ਗਿਣਤੀ ਦੇ ਵਿੱਚ ਹੈਵੀ ਨੇ ਜਾਂ ਫਿਰ ਲੋਡਿੰਗ ਹੈ ਜਿਹੜੀ ਮਾਈਨਿੰਗ ਵਾਲੀ ਗੱਡੀਆਂ ਨਿਕਲਦੀਆਂ ਨੇ, ਉਹਨਾਂ ਦੇ ਨੰਬਰ ਪਲੇਟ ਨਹੀਂ ਹੈ, ਉਹਨਾਂ ਦੀ ਜਾਂਚ ਨਹੀਂ ਕੀਤੀ ਜਾਂਦੀ।
ਤਕਰੀਬਨ ਤਕਰੀਬਨ ਨੰਬਰ ਪਲੇਟਾਂ ਤੇ ਹੈ ਆ ਇਹਨਾਂ ਦੀਆਂ, ਹਾਂਜੀ।
ਕਿਉਂਕਿ 5 ਤੋਂ 6 ਵਹੀਕਲਸ ਤਾਂ ਅਸੀਂ ਇਸ ਰੋਡ ਤੇ ਦੇਖੇ ਆ, ਜਿਹੜੇ ਪਿੱਛੇ ਆ ਰਹੇ, ਉਹਨਾਂ ਦੀ ਬੈਕ ਨੰਬਰ ਪਲੇਟ ਜਿਹੜੀ ਕਿਸੇ ਦੀ ਨਹੀਂ ਲੱਗੀ ਹੁੰਦੀ।
ਬੈਕ ਤਕਰੀਬਨ ਹੀ ਦਿਸਦੀ ਨਹੀਂ ਸਾਨੂੰ, ਜਦੋਂ ਚਲੇ ਜਾਂਦੇ ਆ ਨਾ, ਅੱਗੇ ਲੰਘ ਜਾਂਦੇ ਆ, ਉਦੋਂ ਦਿਖਦੀ ਆ। ਤੇ ਕੋਈ ਗੱਲ ਨਹੀਂ ਜੀ, ਅੱਗੇ ਤੋਂ ਜ਼ਰੂਰ ਇਹਨਾਂ ਦਾ ਵੀ ਖਿਆਲ ਰੱਖਾਂਗੇ, ਹਾਂਜੀ।
ਕਿਉਂਕਿ ਇਹ ਜਿਹੜੇ ਵਾਹਨ ਹੈ, ਕਿਤੇ ਨਾ ਕਿਤੇ ਹਾਦਸਿਆਂ ਦਾ ਕਾਰਨ ਵੀ ਲਗਾਤਾਰ ਬਣ ਰਹੇ ਨੇ। ਇਹ ਤੁਹਾਡੇ ਸਾਹਮਣੇ ਇੱਕ ਦੇਖੋ, ਇਹ ਵਹੀਕਲ ਜਿਹੜਾ ਆ ਰਿਹਾ ਹੈ ਮਾਈਨਿੰਗ ਦੇ ਕਰਕੇ, ਕਿਉਂਕਿ ਬਹੁਤ ਸਾਰੇ ਕੇਸ ਵੀ ਹੋ ਰਹੇ ਨੇ।
ਬਣਦੇ ਬਣਦੇ ਨੇ।
ਇਹ ਦੇਖੋ, ਨਾ ਤੇ ਇਸ ਦੇ ਅੱਗੇ ਨੰਬਰ ਪਲੇਟ ਹੋਵੇਗੀ ਤੇ ਨਾ ਹੀ ਪਿੱਛੇ ਹੋਵੇਗੀ।
ਇਹਨਾਂ ਦੀ ਹੁਣੇ ਕਰ ਲੈਂਦੇ ਹਾਂ, ਹਾਂਜੀ, ਕੋਈ ਗੱਲ ਨਹੀਂ ਜੀ, ਜ਼ਰੂਰ।
ਸੋ ਇਹ ਤਸਵੀਰ ਹੈ ਕਿ ਦੇਖੋ ਕਿ ਵਾਹਨ ਆਂਦੇ ਕਿੱਥੋਂ ਨੇ। 4 ਤੋਂ 5 ਜਿਹੜੇ ਹਾਈਟੈਕ ਨਾਕੇ ਨਿਕਲ ਕੇ ਆਂਦੇ ਨੇ। ਜੇ ਨੰਬਰ ਪਲੇਟ ਲੱਗੀ ਹੈ ਤਾਂ ਉਸ ਦੇ ਨੰਬਰ ਜਿਹੜੇ ਨੇ ਉਹ ਰੇਸ ਕਰ ਦਿੱਤੇ ਜਾਂਦੇ ਨੇ ਤਾਂ ਕਿ ਉਹਨਾਂ ਦਾ ਨੰਬਰ ਪਤਾ ਨਾ ਚੱਲ ਸਕੇ। ਦੇ ਵਿੱਚ ਮਾਈਨਿੰਗ ਕਿਸ ਤਰੀਕੇ ਨਾਲ ਚੱਲ ਰਹੀ ਹੈ ਔਰ ਖਾਸ ਤੌਰ ਤੇ ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਆ। ਇਹ ਤਸਵੀਰ ਗੁਰਦਾਸਪੁਰ ਤੋਂ ਪਠਾਨਕੋਟ ਇਲਾਕੇ ਦੀਆਂ ਇਹ ਤਸਵੀਰਾਂ ਨੇ ਔਰ ਤੁਸੀਂ ਹੈਰਾਨ ਹੋਵੋਗੇ ਕਿ ਕਿਸ ਕਦਰ ਮਾਈਨਿੰਗ ਮਾਫੀਆ ਇਸ ਸਮੇਂ ਜ਼ੋਰ ਫੜ ਚੁੱਕਿਆ ਹੈ ਕਿ ਇੱਥੋਂ ਤੱਕ ਜਿੱਥੇ ਪੰਜਾਬ ਪੁਲਿਸ ਦੇ ਇੱਕ ਪਾਸੇ ਹਾਈਟੈਕ ਨਾਕੇ ਲੱਗੇ ਹੋਏ ਨੇ, ਉੱਥੇ ਹੀ ਉਹਨਾਂ ਦੇ ਸਾਹਮਣੇ ਹੀ ਕਿਸ ਤਰੀਕੇ ਦੇ ਨਾਲ ਨਾਕੇ ਦੇ ਉੱਪਰ ਧੱਜੀਆਂ ਉਡਾਈਆਂ ਜਾਂਦੀਆਂ ਨੇ ਕਿ ਜਿਹੜੇ ਵੱਡੇ ਵੱਡੇ ਕੰਟੇਨਰਸ ਇਹਨਾਂ ਦੇ ਆਉਂਦੇ ਨੇ, ਵੱਡੀਆਂ ਗੱਡੀਆਂ ਜਿਨ੍ਹਾਂ ਨੂੰ ਹੈਵਾ ਕਿਹਾ ਜਾਂਦਾ, ਉਹ ਨਿਕਲਦੇ ਨੇ ਔਰ ਬਿਨਾਂ ਕਿਸੇ ਨੰਬਰ ਪਲੇਟ ਤੋਂ। ਅਗਰ ਅਸੀਂ ਗੱਲ ਕਰਦੇ ਹਾਂ ਕਿ ਸੁਰੱਖਿਆ ਦੇ ਲਿਹਾਜ਼ ਦੇ ਨਾਲ ਜਿਸ ਤਰੀਕੇ ਲਗਾਤਾਰ ਵੱਡੇ ਵੱਡੇ ਜਿਹੜੇ ਦਾਅਵੇ ਕੀਤੇ ਜਾਂਦੇ ਨੇ ਕਿ ਕਿਸ ਤਰੀਕੇ ਨਾਲ ਜਿਹੜੀ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਨੇ, ਪਰ ਜਦੋਂ ਚਲਾਨ ਲਗਾਤਾਰ ਧੜੱਲੇ ਦੇ ਨਾਲ ਕੀਤੇ ਜਾਂਦੇ ਨੇ, ਉੱਥੇ ਹੀ ਦੂਸਰੇ ਪਾਸੇ ਅਜਿਹੀ ਤਸਵੀਰਾਂ ਜਦੋਂ ਤੁਸੀਂ ਵੇਖੋਗੇ ਤਾਂ ਹੈਰਾਨ ਹੋਵੋਗੇ ਕਿ ਕਿਸ ਤਰੀਕੇ ਨਾਲ ਜਿਹੜੀ ਸਾਰੀ ਹੈ ਇਹ ਕਾਰਵਾਈ ਹੁੰਦੀ ਹੈ। ਔਰ ਬੜੀ ਹੀ ਹੈਰਾਨੀ ਦੀ ਗੱਲ ਹੁੰਦੀ ਹੈ ਉਸ ਵੇਲੇ ਕਿ ਜਦੋਂ ਪੁਲਿਸ ਦੇ ਨੱਕ ਥੱਲੇ ਹੀ ਬਹੁਤ ਸਾਰੇ ਅਜਿਹੇ ਵਾਹਨ ਜਿਹੜੇ ਨਿਕਲਦੇ ਨੇ ਕਿ ਜਿਨ੍ਹਾਂ ਦੇ ਉੱਪਰ ਖਾਸ ਤੌਰ ਤੇ ਰਾਤ ਦੇ ਸਮੇਂ ਦੀ ਗੱਲ ਹੋਵੇ ਤਾਂ ਵੱਡੇ ਵੱਡੇ ਜਿਹੜੇ ਵਹੀਕਲਸ ਜਿਨ੍ਹਾਂ ਦੇ ਉੱਪਰ ਰੇਤ, ਬਜਰੀ ਪਠਾਨਕੋਟ ਤੋਂ ਵੱਡੀ ਮਾਤਰਾ ਦੇ ਵਿੱਚ ਆਉਂਦੀ ਹੈ ਔਰ ਉਹਨਾਂ ਦੇ ਵਾਹਨਾਂ ਦੇ ਇੱਥੋਂ ਤੱਕ ਹਾਲਾਤ ਹੁੰਦੇ ਨੇ ਕਿ ਕੋਈ ਵੀ ਨੰਬਰ ਪਲੇਟ ਉਹਨਾਂ ਦੇ ਉੱਪਰ ਨਹੀਂ ਲੱਗੀ ਹੁੰਦੀ ਹੈ। ਔਰ ਤੁਹਾਨੂੰ ਤਸਵੀਰ ਦਿਖਾਵਾਂਗੇ ਕਿ ਅੱਗੇ ਜਿਹੜੇ ਵਹੀਕਲਸ, ਇੱਕ ਓਵਰਲੋਡਿੰਗ ਦੇਖੋ, ਉਸ ਤੋਂ ਬਾਅਦ ਇਹਨਾਂ ਦੇ ਪਿੱਛੇ ਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ ਕਿ ਇੱਕ ਵੀ ਨੰਬਰ ਪਲੇਟ ਤੁਸੀਂ ਦੇਖੋਗੇ ਇਹਨਾਂ ਵਾਹਨਾਂ ਦੇ ਉੱਪਰ ਨਜ਼ਰ ਨਹੀਂ ਆਵੇਗੀ। ਸੋ ਇਸੇ ਤਰੀਕੇ ਦੇ ਨਾਲ ਜਿਹੜੇ ਹਾਈਟੈਕ ਨਾਕੇ ਲੱਗੇ ਨੇ ਵੱਡੀ ਗਿਣਤੀ ਦੇ ਵਿੱਚ ਔਰ ਬਹੁਤ ਸਾਰੇ ਐਸੇ ਪ੍ਰਬੰਧ ਜਿਹੜੇ ਨੇ ਹਾਲੇ ਕਿ ਕੀਤੇ ਜਾਂਦੇ ਨੇ, ਓਵਰਲੋਡਿੰਗ ਦੇ ਨਾਲ ਨਾਲ ਕੋਈ ਵੀ ਇਹਨਾਂ ਦੀ ਨੰਬਰ ਪਲੇਟ ਤੁਹਾਨੂੰ ਵੇਖਣ 'ਚ ਨਹੀਂ ਮਿਲੇਗੀ। ਔਰ ਇਹ ਇਸੇ ਤਰੀਕੇ ਦੇ ਨਾਲ ਜਿਹੜੇ ਵਾਹਨ ਨੇ, ਹੈਵੀ ਵਹੀਕਲਸ ਨੇ, ਇੱਕ ਵੀ ਕਿਸੇ ਦੀ ਨੰਬਰ ਪਲੇਟ ਜੇ ਤੁਸੀਂ ਦੇਖੋਗੇ ਤਾਂ ਸੁਰੱਖਿਆ ਦੇ ਨਾਲ ਨਹੀਂ ਲੱਗੀ ਹੋਵੇਗੀ। ਔਰ 4 ਤੋਂ 5 ਜਿਹੜੇ ਹਾਈਟੈਕ ਨਾਕੇ ਨੇ, ਇਹ ਜਿਹੜੇ ਵਾਹਨ ਨੇ ਉਹ ਕ੍ਰਾਸ ਕਰਕੇ ਨਿਕਲਦੇ ਨੇ। ਸੋ ਸੁਰੱਖਿਆ ਦੇ ਗੱਲ ਕਰਦੇ ਹਾਂ ਤਾਂ ਹਾਈਟੈਕ ਨਾਕੇ ਦੇ ਪੰਜਾਬ ਪੁਲਿਸ ਦੇ ਕਰਮਚਾਰੀ ਵੀ ਮੌਜੂਦ ਰਹਿੰਦੇ ਨੇ, ਹਾਲਾਂਕਿ ਦਿਨ ਰਾਤ ਡਿਊਟੀ ਕਰਦੇ ਨੇ, ਸੋ ਸਰ, ਇਹ ਕਿਹੜਾ ਜਿਹੜਾ ਮੇਨ ਹਾਈਟੈਕ ਨਾਕਾ ਕਿਸ ਜਗ੍ਹਾ ਦਾ?
ਇਹ ਨਾਕਾ ਸਰ ਬਿਧੀਪੁਰ।
ਕਿਉਂਕਿ ਜਦੋਂ ਬਾਹਰ ਤੋਂ ਕੋਈ ਨੰਬਰ ਪਲੇਟਸ ਜਿਹੜੀਆਂ ਗੱਡੀਆਂ ਨੇ ਆ ਰਹੀਆਂ ਨੇ, ਭਾਵੇਂ ਉਹਨਾਂ ਦੇ ਵਿੱਚ ਜੇਕੇ ਨੰਬਰਸ ਵਹੀਕਲਸ ਹੁੰਦੇ ਨੇ, ਖਾਸ ਤੌਰ ਤੇ ਐਚਪੀ ਨੰਬਰਸ ਵਹੀਕਲਸ ਨੇ, ਉਹਨਾਂ ਦੀ ਜਾਂਚ ਵੀ ਚੰਗੀ ਤਰ੍ਹਾਂ ਨਾਲ ਕੀਤੀ ਜਾਂਦੀ ਹੈ। ਪਰ ਅਸਲ ਦੇ ਵਿੱਚ ਸੁਰੱਖਿਆ ਦੇ ਲਿਹਾਜ਼ ਦੇ ਨਾਲ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਜਿਹੜਾ ਹਾਈ ਅਲਰਟ ਦੇ ਉੱਪਰ ਵੀ ਜਿਹੜੇ ਇਹ ਖੇਤਰ ਜਿਹੜੇ ਚੱਲ ਰਹੇ ਨੇ, ਪਠਾਨਕੋਟ ਦੀ ਗੱਲ ਹੋਵੇ, ਗੁਰਦਾਸਪੁਰ ਦੀ ਗੱਲ ਹੋਵੇ, ਤੇ ਲਗਾਤਾਰ ਜਿਹੜੇ ਨੇ ਇਸੇ ਤਰੀਕੇ ਦੇ ਨਾਲ ਇਹ ਹਾਈ ਅਲਰਟ ਦੇ ਨੇ। ਪਰ ਹੈਰਾਨੀ ਦੀ ਤਸਵੀਰ ਸਿਰਫ ਉਹ ਸੀਗੀ ਕਿ 4 ਤੋਂ 5 ਜਿਹੜੇ ਪ੍ਰਮੁੱਖ ਨਾਕੇ ਇੱਥੋਂ ਨਿਕਲਦੇ ਨੇ, ਪਠਾਨਕੋਟ ਤੋਂ ਸ਼ੁਰੂਆਤ ਹੋ ਜਾਏਗੀ। ਇਹ ਜਿਹੜੇ ਹੈਵੀ ਵਹੀਕਲਸ ਨੇ, ਆਖਿਰ ਇਹਨਾਂ ਤੇ ਠੱਲ ਕਿਉਂ ਨਹੀਂ ਪਾਈ ਜਾਂਦੀ? ਹਾਦਸਿਆਂ ਦਾ ਕਾਰਨ ਨੇ, ਰੋਂਗ ਸਾਈਡ ਆਉਂਦੇ ਨੇ। ਔਰ ਦੂਸਰੇ ਨੰਬਰ ਤੇ ਇਹਨਾਂ ਦੀ ਸਭ ਤੋਂ ਵੱਡੀ ਜਿਹੜੀ ਕੁਤਾਹੀ ਦੇਖੋਗੇ ਕਿ ਬਹੁਤ ਸਾਰੇ ਐਸੇ ਵਹੀਕਲਸ ਹੋਣਗੇ, ਓਵਰਲੋਡਡ ਹੋਣ ਦੇ ਨਾਲ ਨਾਲ ਇਹਨਾਂ ਤੇ ਇੱਕ ਵੀ ਨੰਬਰ ਪਲੇਟ ਤੁਹਾਨੂੰ ਜਿਹੜੀ ਹੈ ਉਹ ਦੇਖਣ 'ਚ ਕਈ ਵਾਹਨਾਂ ਦੀ ਬਹੁਤ ਸਾਰਿਆਂ ਦੀ ਜਿਹੜੀ ਹੁੰਦੀ ਹੈ, ਪਰ ਬਹੁਤ ਸਾਰੇ ਐਸੇ ਵਾਹਨ ਨੇ ਜਿਨ੍ਹਾਂ ਦੀ ਤੁਹਾਨੂੰ ਨੰਬਰ ਪਲੇਟ ਵੀ ਜਿਹੜੀ ਦੇਖਣ ਨੂੰ ਨਹੀਂ ਮਿਲਦੀ। ਪਰ ਫਿਲਹਾਲ ਇਹ ਸਵਾਲ ਤਾਂ ਇੱਕ ਇਸ ਚੀਜ਼ ਦਾ ਹੈ ਕਿ ਮਾਈਨਿੰਗ ਮਾਫੀਆ ਜਿੱਥੇ ਪਠਾਨਕੋਟ 'ਚ ਲਗਾਤਾਰ ਕੇਸ ਜਿਹੜੇ ਉਹਨਾਂ ਦੇ ਉੱਪਰ ਦਾਇਰ ਕੀਤੇ ਜਾਂਦੇ ਨੇ, ਪਰ ਇਸ ਤੇ ਠੱਲ ਕਿਉਂ ਨਹੀਂ ਪਾਈ ਜਾਂਦੀ? ਕਿਉਂਕਿ ਇਹ ਜਿਹੜਾ ਇਲਾਕਾ ਹੈ, ਖਾਸ ਤੌਰ ਤੇ ਪਠਾਨਕੋਟ ਤੋਂ ਲੈ ਕੇ ਅੰਮ੍ਰਿਤਸਰ ਤੱਕ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਇੱਥੇ ਹੈਵੀ ਵਹੀਕਲਸ ਨਿਕਲਦੇ ਨੇ ਔਰ ਕਿਤੇ ਨਾ ਕਿਤੇ ਜਿਹੜੀ ਸੁਰੱਖਿਆ ਦੇ ਲਿਹਾਜ਼ ਦੇ ਨਾਲ ਇਹ ਕੁਤਾਹੀ ਜਿਹੜੀ ਹੈ ਜ਼ਰੂਰ ਵਰਤੀ ਜਾਂਦੀ ਹੈ। ਪਰ ਜਿਹੜੇ ਛੋਟੇ ਵਹੀਕਲਸ ਨੇ ਉਹਨਾਂ ਦੀ ਜਾਂਚ ਉਹ ਜ਼ਰੂਰ ਕੀਤੀ ਜਾ ਰਹੀ ਹੈ, ਜਿਹੜੇ ਆਊਟ ਆਫ ਸਟੇਟ ਨੇ ਜਾਂ ਫਿਰ ਬਾਹਰਲੇ ਰਾਜਾਂ ਤੋਂ ਵਹੀਕਲਸ ਆ ਰਹੇ ਨੇ, ਕਿਉਂਕਿ ਲਗਾਤਾਰ ਸ਼ੱਕੀ ਵਿਅਕਤੀ ਵੇਖੇ ਜਾਣ ਤੋਂ ਬਾਅਦ ਇਹ ਜਿਹੜੇ ਪ੍ਰਬੰਧ ਸੁਰੱਖਿਆ ਦੇ ਲਗਾਤਾਰ ਪੰਜਾਬ ਪੁਲਿਸ ਵੱਲੋਂ ਇਹ ਕੀਤੇ ਜਾ ਰਹੇ ਨੇ। ਸੋ ਅੱਜ ਜਿਹੜੀ ਹੈ ਫਿਲਹਾਲ ਜਿਹੜੀ ਚੈਕਿੰਗ ਹੈ ਸਵੇਰ ਸਾਰ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਗਵਰਨਰ ਵੀ ਬਨਵਾਰੀ ਲਾਲ ਪੁਰੋਹਿਤ ਇਹਨਾਂ ਇਲਾਕਿਆਂ ਦੀ, ਸਰਹੱਦੀ ਇਲਾਕਿਆਂ ਦੇ ਦੌਰੇ ਦੇ ਉੱਪਰ ਨੇ ਔਰ ਅੱਜ ਸਵੇਰ ਸਾਰ ਚੈਕਿੰਗ ਤਾਂ ਜ਼ਰੂਰ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜੇ ਵੱਡੇ ਵਹੀਕਲਸ ਨੇ ਉਹਨਾਂ ਦੇ ਲਈ ਇਹ ਪਰੇਸ਼ਾਨੀ ਉਦੋਂ ਬਣ ਜਾਂਦੀ ਹੈ ਕਿ ਜਦੋਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਇੱਥੋਂ ਜਾਣ ਦਿੱਤਾ ਜਾਂਦਾ ਤਾਂ ਪਰੇਸ਼ਾਨੀ ਦਾ ਸਬੱਬ ਉਹ ਜ਼ਰੂਰ ਬਣਦਾ। ਸੋ ਇਹ ਜਿਹੜੀ ਸਾਰੀ ਰਿਪੋਰਟ ਸੀਗੀ, ਇਹ ਤੁਹਾਨੂੰ ਦਿਖਾਈ ਹੈ ਇੰਡੋ ਪਾਕ ਬਾਰਡਰ ਦੇ ਪਠਾਨਕੋਟ ਤੋਂ ਗੁਰਦਾਸਪੁਰ ਇਲਾਕੇ ਦੀ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਵੱਡੇ ਵਹੀਕਲਸ ਨੇ ਬਿਨਾਂ ਨੰਬਰ ਪਲੇਟ ਤੋਂ ਧੜੱਲੇ ਦੇ ਨਾਲ ਇੱਕ ਤੋਂ ਬਾਅਦ ਇੱਕ ਜਿਹੜੇ ਨੇ ਉਹ ਨਿਕਲਦੇ ਨੇ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, Indo Pak border, Gurdaspur.